ਨਕਸ਼ੇ ਦਾ ਫਾਇਦਾ ਹੀ ਸਭ ਤੋਂ ਵੱਡਾ ਹੈ ਜੀ। ਜਿੰਨਾ ਵੀ ਸੀਵਰੇਜ ਦਾ ਪਾਣੀ ਹੈ, ਇੱਥੋਂ ਤੱਕ ਕਿ ਏਸੀ ਦਾ ਵੀ ਪਾਣੀ ਹੈ ਨਾ ਜਿਹੜਾ, ਸਾਰਿਆਂ ਕਮਰਿਆਂ ਦਾ, ਬਾਥਰੂਮ ਦਾ, ਰਸੋਈ ਦਾ, ਕਿਚਨ ਦਾ, ਉਹ ਸਾਰਾ ਅੰਡਰਗਰਾਉਂਡ ਕਰਕੇ ਬਾਹਰ ਕੀਤਾ ਜੀ।
ਠੀਕ ਹੈ ਜੀ। ਹਾਂਜੀ
ਸਾਡੇ ਇਹ ਨਕਸ਼ਾ ਇਹੋ ਜਿਹਾ ਕੋਠੀ ਦਾ, ਇਹਦੇ ਤਿੰਨੇ ਪਾਸੇ ਹੀ ਗਲਾਈਆਂ ਨੇ।
ਹਾਂਜੀ।
ਇਹ ਤਿੰਨ ਪਾਸੋਂ ਫਰੰਟ ਬਣ ਗਈ ਕੋਠੀ ਦਾ।
ਤੇ ਹਾਂ, ਤਿੰਨ ਪਾਸੋਂ ਸੋਹਣੀ ਲੱਗਦੀ ਹੈ ਬਾਈ।
ਹਾਂਜੀ, ਜਿਵੇਂ ਕੈਮਰੇ ਲਾਤੇ ਥਾਂ ਥਾਂ ਤੇ, ਹਰ ਥਾਂ ਤੇ ਪੁਆਇੰਟ ਦਿੱਤਾ ਕੈਮਰੇ ਦਾ ਪਹਿਲਾਂ ਹੀ ਸਾਰਿਆਂ ਦੀ ਘੱਟੋ ਘੱਟ।
ਦਿੱਤਾ ਹੀ ਹੋਇਆ, ਇੱਕ ਥਾਂ ਆਪਾਂ ਫਿੱਟ ਕਰਨਾ, ਉੱਥੋਂ ਸਾਰਾ ਸਿਸਟਮ ਚੱਲੂਗਾ।
ਹਾਂਜੀ, ਰੂਮ ਇੱਥੇ ਕਿਹਾ ਸੀ ਪੌੜੀਆਂ ਥੱਲੇ, ਪਰ ਉਹਨੇ ਰਹਿਤੀ ਕਹਿੰਦਾ ਉੱਪਰੋਂ ਬਣਾਓ ਜੀ, ਕਹਿੰਦਾ ਉੱਪਰ ਬੰਦਾ ਡਿਸਟਰਬ ਨਹੀਂ ਹੁੰਦਾ ਜੀ ਕਹਿੰਦਾ।
ਠੀਕ ਹੈ ਜੀ। ਦੇਖਣ ਨੂੰ 2500 ਸਕੁਅਰ ਫੁੱਟ ਏਰੀਆ ਲੱਗਦਾ ਜੀ ਤੁਹਾਨੂੰ ਕੋਠੀ ਦਾ। ਤੁਸੀਂ ਦੇਖ ਰਹੇ ਹੋ, ਬਹੁਤ ਹੈਵੀ ਫਰੰਟ ਦੀ ਕੋਠੀ ਹੈ ਇਹ। ਤੇ ਇਸ ਕੋਠੀ ਦਾ ਏਰੀਆ ਇੰਨਾ ਜ਼ਿਆਦਾ ਨਹੀਂ ਹੈਗਾ, ਸਿਰਫ 1800 ਸਕੁਅਰ ਫੁੱਟ ਏਰੀਆ ਇਸ ਕੋਠੀ ਦਾ। ਤੁਹਾਨੂੰ ਯਕੀਨ ਨਹੀਂ ਆਉਣਾ, ਤੁਸੀਂ ਅੰਦਰ ਆਪਾਂ ਤੁਹਾਨੂੰ ਚੱਲ ਕੇ ਦਿਖਾਵਾਂਗੇ, ਡਿਜ਼ਾਈਨ ਬਹੁਤ ਸੋਹਣਾ ਹੈਗਾ। ਸਿਰਫ 1200 ਸਕੁਅਰ ਫੁੱਟ ਏਰੀਆ ਦਾ ਗਰਾਊਂਡ ਫਲੋਰ ਹੈ ਜੀ ਤੇ 600 ਸਕੁਅਰ ਫੁੱਟ ਏਰੀਆ ਇਹਦਾ ਫਸਟ ਫਲੋਰ ਹੈ। ਆਪਾਂ ਤੁਹਾਨੂੰ ਕੱਲਾ ਕੱਲਾ ਰੂਮ ਦਿਖਾਵਾਂਗੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਵਾਵਾਂਗੇ। ਆਪਾਂ ਇਸ ਨਕਸ਼ੇ ਬਾਰੇ ਵੀ ਜਾਣਾਂਗੇ, ਕਿੰਨਾ ਸੋਹਣਾ ਡਿਜ਼ਾਈਨ ਹੈ ਇਹ, ਏਰੀਆ ਬਾਰੇ ਵੀ ਜਾਣਾਂਗੇ ਕਿੰਨਾ ਏਰੀਆ। ਤੇ ਬਾਈ ਜੀ, ਆਪਣਾ ਨਾਮ ਤੇ ਪਿੰਡ ਜ਼ਰੂਰ ਦੱਸੋ ਜੀ।
ਮੇਰਾ ਨਾਮ ਜੁਝਾਰ ਸਿੰਘ, ਪਿੰਡ ਦਲੇਲਵਾਲਾ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ। ਤੇ ਬਾਈ ਜੇ ਆਪਾਂ ਗੱਲ ਕਰੀਏ, ਕੋਠੀ ਬਹੁਤ ਸੋਹਣੀ ਹੈਗੀ, ਫਰੰਟ ਵੀ ਦੇਖ ਰਹੇ ਹਾਂ ਆਪਾਂ, ਅੰਦਰ ਤੋਂ ਵੀ ਦੇਖਾਂਗੇ ਨਾ।
ਹਾਂਜੀ ਹਾਂਜੀ
ਤੇ ਇਹਦਾ ਬਾਈ ਤੁਸੀਂ ਕੀ ਸੋਚਿਆ ਸੀ ਜਦੋਂ ਕੋਠੀ ਬਣਾਉਣ ਬਾਰੇ ਸੋਚਿਆ ਵੀ ਏਰੀਆ ਇੰਨਾ ਹੀ ਬਣਾਉਣਾ, ਜਾਂ ਤੁਹਾਡਾ ਕੀ ਵਿਚਾਰ ਸੀਗਾ ਤੁਹਾਡੇ ਮਨ 'ਚ ਜਦੋਂ ਆਪਾਂ ਘਰ ਬਣਾਉਣਾ ਹੁੰਦਾ ਤਾਂ ਆਪਾਂ ਘਰੇ ਰਾਇ ਕਰਦੇ ਹਾਂ ਨਾ ਪਰਿਵਾਰ 'ਚ, ਤੇ ਕਿੰਨਾ ਕੁ ਪਰਿਵਾਰ ਆਪਣਾ, ਕਿੰਨਾ ਕੁ ਏਰੀਆ ਬਣਾਇਆ ਆਪਾਂ?
ਹਾਂਜੀ ਹਾਂਜੀ। ਬਸ ਐਂ ਸੀ ਵੀ ਛੋਟੀ ਜਿਹੀ ਕੋਠੀ ਪਈ ਹੈ ਨਾ, ਛੋਟਾ ਜਿਹਾ ਪਰਿਵਾਰ ਹੈ, ਤਿੰਨ ਕੁ ਚਾਰ ਜਣੀਆਂ ਦਾ ਫੈਮਿਲੀ ਸਾਡੀ, ਤੇ ਅਸੀਂ ਉਹਨੂੰ 2000 ਸਕੁਅਰ ਫੁੱਟ ਦਾ ਕਿਹਾ ਸੀ ਉੱਪਰ ਥੱਲੇ ਦੋਨਾਂ ਦਾ।
ਠੀਕ ਹੈ, ਵੀ 2000 ਬਣਾਉਣਾ ਆਪਾਂ, ਛੋਟਾ ਪਰਿਵਾਰ ਹੈ ਆਪਣਾ।
ਹਾਂ, ਛੋਟਾ ਪਰਿਵਾਰ ਕਰਕੇ ਉਹਨੇ ਫਿਰ ਵੀ 1800 ਦਾ ਹੀ ਰੱਖਿਆ ਜੀ।
ਠੀਕ ਹੈ ਜੀ। ਅੱਛਾ, ਏਰੀਆ ਬਾਈ 1800 ਹੈ ਨਾ।
ਥੱਲੇ, ਹਾਂ, ਥੱਲੇ 1200, ਉੱਪਰ 600 ਹੈ।
ਤੇ ਬਾਹਰੋਂ ਬਾਈ ਸ਼ਾਰਟ ਦਿਖਾਇਓ, ਬਾਹਰੋਂ ਜਿਹੜਾ ਫਰੰਟ ਐਲੀਵੇਸ਼ਨ ਹੈ, ਕੋਠੀ ਦੇਖਣ ਨੂੰ 27 2800 ਸਕੁਅਰ ਫੁੱਟ ਦੀ ਲੱਗਦੀ ਹੈ ਤੇ ਏਰੀਆ ਸਿਰਫ 1800 ਹੈ।
ਹਾਂਜੀ ਹਾਂਜੀ
ਤੁਹਾਨੂੰ ਚੱਲ ਕੇ ਦਿਖਾਵਾਂਗੇ ਵੀ ਆਪਾਂ ਅੰਦਰੋਂ ਵੀ ਹਰੇਕ ਚੀਜ਼ ਦਰਮਿਆਨੀ ਜੀ ਰੱਖੀ ਹੈ, ਕਮਰੇ ਵੀ ਕੋਈ ਜ਼ਿਆਦਾ ਵੱਡੇ ਨਹੀਂ ਰੱਖੇ ਤੇ ਜ਼ਿਆਦਾ ਛੋਟੇ ਨਹੀਂ ਰੱਖੇ, ਕਿਉਂਕਿ ਛੋਟਾ ਪਰਿਵਾਰ ਹੈ, ਬਾਈ ਹੋਰੀ ਦੱਸ ਹੀ ਰਹੇ ਨੇ।
ਹਾਂਜੀ ਹਾਂਜੀ
ਤੇ ਬਾਈ ਅੰਦਰ ਚੱਲ ਕੇ ਦਿਖਾਉਣੇ। ਤੇ ਏਰੀਆ ਬਾਈ ਫਿਰ ਉਹਨਾਂ ਨੇ 2000 ਕਿਹਾ ਸੀ, ਤੁਸੀਂ 1800 ਹੀ ਰੱਖਿਆ, ਵੀ ਵਧਣ ਨਹੀਂ ਦਿੱਤਾ, ਕਿਉਂਕਿ ਖਰਚਾ ਵੀ ਬਾਈ ਜੇ 200 ਵੀ ਵਧ ਜੇ ਨਾ, 200 ਨਾਲ ਵੀ ਖਰਚਾ ਕਿਤੇ ਚੱਲ ਜਾਂਦਾ ਨਾ।
ਹਾਂਜੀ, 1800 ਹੀ ਰੱਖਿਆ ਜੀ। ਹਾਂਜੀ, ਖਰਚਾ ਬਹੁਤ ਹੋ ਜਾਂਦਾ ਜੀ। ਹਾਂਜੀ ਹਾਂ।
ਤੇ ਪੋਰਚ ਵਿੱਚੋਂ ਦੀ ਆਪਾਂ ਐਂਟਰ ਹੋਏ ਆ, ਤੇ ਬਾਈ ਸਾਨੂੰ ਕੱਲਾ ਕੱਲਾ ਰੂਮ ਚੱਲ ਕੇ ਦਿਖਾਇਓ ਤੇ ਡਿਜ਼ਾਈਨ ਆਪਣੇ ਭਰਾ, ਹਰ ਰੋਜ਼ ਆਪਾਂ ਆਪਣੇ ਭਰਾਵਾਂ ਨੂੰ ਡਿਜ਼ਾਈਨ ਦਿਖਾਉਣੇ ਆ ਨਵੇਂ ਨਵੇਂ, ਤੇ ਕਿਉਂਕਿ ਉਹ ਆਪਣੇ ਜਦੋਂ ਡਿਜ਼ਾਈਨ ਦਿਖਾਉਣੇ ਆਪਾਂ ਕੋਠੀ ਦਾ, ਉਹਦੇ ਵਿੱਚ ਉਹਨਾਂ ਨੂੰ ਕੁਛ ਨਾ ਕੁਛ ਵਧੀਆ ਮਿਲੇ ਤੇ ਉਹ ਆਪਦੇ ਘਰ ਦੇ ਵਿੱਚ ਉਹ ਯੂਜ਼ ਕਰ ਸਕਣ ਵੀ ਕਿੱਥੇ ਕਿੱਥੇ ਕੀ ਕੀ ਬਣਾ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ
ਬਾਈ ਆਪਾਂ ਲੌਬੀ ਦੇ ਵਿੱਚ ਆ ਗਏ ਨਾ, ਪੋਰਚ ਵਿੱਚੋਂ ਐਂਟਰ ਹੋਏ ਆ, ਉਧਰ ਫਰੰਟ ਆ ਕੋਠੀ ਦਾ।
ਹਾਂਜੀ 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 ਹਾਂਜੀ।
ਤੇ ਕੱਲਾ ਕੱਲਾ ਰੂਮ ਸਮਝਾਓ ਬਾਈ ਤੇ ਏਰੀਆ ਬਾਰੇ ਵੀ ਜ਼ਰੂਰ ਦੱਸਿਓ ਵੀ ਹੁਣ ਆਪਾਂ ਥੱਲੇ ਥੱਲੇ ਖੜੇ ਆ, ਕਿੰਨੇ ਕਿੰਨੇ ਕੁ ਵੱਡੇ ਆਪਣੇ ਰੂਮ ਨੇਗੇ ਸਾਰੇ, ਉਹ ਜ਼ਰੂਰ ਦੱਸੋ ਬਾਈ। ਇਧਰੋਂ ਸਟਾਰਟ ਕਰਦੇ ਆ।
ਆਪਣਾ ਥੱਲੇ ਜੀ ਇਧਰੋਂ ਮੇਨ ਗੇਟ ਤੋਂ ਆਪਾਂ ਐਂਟਰ ਹੋ ਕੇ ਡਰਾਇੰਗ ਰੂਮ ਆ ਗਿਆ ਜੀ ਇੱਥੇ।
ਇੱਕ ਇੱਧਰ ਐਂਟਰੀ ਹੋ ਗਈ ਬਾਈ, ਹਨਾ, ਡਰਾਇੰਗ ਰੂਮ।
ਹਾਂਜੀ, ਇਹ ਐਂਟਰੀ ਮੇਨ ਗੇਟ ਤੋਂ ਵੱਡੇ ਤੋਂ ਆ ਗਈ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ, ਮੇਨ ਗੇਟ ਇੱਧਰ ਕੋਠੀ ਦਾ ਜੀ।
ਇੱਧਰ ਆਪਣਾ ਮੇਨ ਗੇਟ ਇੱਧਰ ਹੈ ਬਾਈ, ਹਨਾ? ਆਹ ਮੇਨ ਗੇਟ ਹੋ ਗਿਆ ਬਾਈ, ਇੱਧਰਲੇ ਪਾਸੇ ਦਿਖਾ ਦਿਓ।
ਹਾਂਜੀ
ਇੱਧਰੋਂ ਐਂਟਰੀ ਹੋ ਗਈ ਇੱਕ ਤਾਂ ਡਰਾਇੰਗ ਰੂਮ ਦੀ, ਜੇ ਕੋਈ ਬੰਦਾ ਬਾਹਰੋਂ ਗੈਸਟ ਕੋਈ ਰਿਸ਼ਤੇਦਾਰ ਆਉਂਦਾ ਹਨਾ, ਇੱਧਰ ਬੈਠ ਸਕਦਾ ਆ ਕੇ।
ਹਾਂਜੀ, ਕੋਈ ਗੈਸਟ ਆਉਂਦਾ ਕੋਈ ਇੱਥੇ ਆ ਜਾਂਦਾ ਵਧੀਆ। ਹਾਂਜੀ, ਇੱਥੇ ਬਹਿ ਜਾਂਦੇ ਨਾਲ।
ਤੇ ਉਧਰ ਪੋਰਚ ਵਿੱਚੋਂ ਵੀ ਹੈ ਹਨਾ।
ਹਾਂਜੀ, ਉਧਰੋਂ ਪੋਰਚ ਦੇ ਵਿੱਚੋਂ ਆ ਗਏ, ਦੋ ਦੋ ਗੇਟ ਹੀ ਹੈ ਜੀ ਬਸ।
ਅੱਛਾ, ਦੋਨੇ ਪਾਸੇ ਐਂਟਰੀਆਂ ਦੇਤੀਆਂ ਬਾਈ।
ਹਾਂ, ਦੋ ਬਸ ਐਂਟਰੀਆਂ ਨੇ।
ਤੇ ਲੌਬੀ ਦੇ ਵਿੱਚ ਖੜੇ ਆ, ਡਰਾਇੰਗ ਰੂਮ ਤੁਸੀਂ ਦੇਖ ਲਿਆ।
ਇਹ ਡਰਾਇੰਗ ਰੂਮ ਆ ਗਿਆ ਜੀ।
ਤੇ ਇੱਧਰ ਵੀ ਬਾਈ ਨਾਲ ਦੀ ਨਾਲ ਦੱਸੀ ਜਾਇਓ।
ਇੱਧਰ ਨਾਲ ਇਹਦੇ ਕਿਚਨ ਆ ਗਿਆ ਜੀ, ਤੇ ਸਾਨੂੰ ਬਸ ਨਾਰਮਲੀ ਹੈ ਜੀ, ਬਾਹਲਾ ਵੱਡਾ ਛੋਟਾ ਨਹੀਂ।
ਠੀਕ ਹੈ ਬਾਈ, ਇਹ ਕਿੰਨੇ ਕੁ ਦਾ ਹੋਊ ਬਾਈ, ਕਿੰਨੇ ਬਾਈ ਕਿੰਨੇ ਦਾ ਹੋਊਗਾ ਇਹ?
ਤੇ ਬਾਕੀ ਕਈ ਕਈ, ਹਾਂਜੀ, ਇੰਨਾ ਕੀ ਹੈ।
9 ਬਾਈ, ਮੈਨੂੰ ਲੱਗਦਾ 9 ਬਾਈ 7 ਕੁ ਦਾ ਹੋਊਗਾ ਨਾ ਇਹ, ਜ਼ਿਆਦਾ ਨਹੀਂ ਹੋਊ, ਵੱਧ ਤੋਂ ਵੱਧ 10 ਬਾਈ 7 ਕੁ ਦਾ ਹੋਊ ਨਾ।
ਹਾਂਜੀ, ਤੇ ਇਹਦੀ ਆਪਣਾ ਇਹ ਸਾਈਡ ਤੇ ਕਰਤਾ ਵਧੀਆ ਨਾਲ ਤਾਂ ਜੀ ਇੱਧਰ ਹਾਂ, ਨਾਲੇ ਵਿੰਡੋ ਉਹ ਵਿੰਡੋ ਦੇ ਮੂਹਰੇ ਉੱਪਰ ਗਲਾਈ ਆ ਗਈ ਬਾਹਰ।
ਨਾਲੇ ਇੱਥੋਂ ਵਿੰਡੋ ਰੱਖਤੀ। ਠੀਕ ਹੈ ਬਾਈ, ਠੀਕ ਹੈ, ਹਾਂ।
ਹਾਂਜੀ, ਕਿਉਂਕਿ ਸਾਨੂੰ ਆਏ ਸੀ ਵੀ ਹੁਣ ਨਾ ਮਕਾਨ ਚੌਰਸ ਬਣਦੇ ਨਾ, ਅਸੀਂ ਉਹਨਾਂ ਨੂੰ ਗਲਾਈ ਵਾਲਾ ਕਿਹਾ ਸੀ।
ਤੇ ਉਧਰੋਂ ਗੇਟ ਦੇ ਉੱਤੇ ਨਿਗਾਹ ਬਾਈ ਦੀ। ਹਾਂਜੀ, ਠੀਕ ਹੈ ਜੀ।
ਤੇ ਸਾਡੇ ਇਹ ਨਕਸ਼ਾ ਇਹੋ ਜਿਹਾ ਕੋਠੀ ਦਾ, ਇਹਦੇ ਤਿੰਨੇ ਪਾਸੇ ਹੀ ਗਲਾਈਆਂ ਨੇ, ਇਹ ਤਿੰਨ ਪਾਸੋਂ ਫਰੰਟ ਬਣ ਗਈ ਕੋਠੀ ਦਾ।
ਹਾਂਜੀ, ਤੇ ਹਾਂ, ਤਿੰਨ ਪਾਸੋਂ ਸੋਹਣੀ ਲੱਗਦੀ ਹੈ ਬਾਈ, ਉਧਰੋਂ ਵੀ ਦਿਖਾਵਾਂਗੇ ਆਪਾਂ।
ਹਾਂਜੀ, ਜਿੱਧਰੋਂ ਮਰਜ਼ੀ ਪਾਓ ਤੁਹਾਨੂੰ ਗਲਾਈਆਂ ਹੀ ਦਿਖਣਗੀਆਂ।
ਹਾਂਜੀ ਬਾਈ, ਤੇ ਡਿਜ਼ਾਈਨ ਇਹਨੂੰ ਤਿੰਨੇ ਪਾਸੋਂ ਦਿੱਤਾ।
ਐਨੇ ਵਧੀਆ ਮਤਲਬ ਵੀ ਨਕਸ਼ਾ ਤਿਆਰ ਕੀਤਾ ਗਿਆ ਉਹਦੇ ਵੱਲੋਂ।
ਤੇ ਹੁਣ ਆਪਾਂ ਬਾਈ ਕਿਚਨ ਵੀ ਦਿਖਾਤਾ ਨਾ, ਤੇ ਨਾਲ ਦੀ ਨਾਲ ਆਪਾਂ ਨੂੰ ਕਮਰੇ ਜ਼ਰੂਰ ਦਿਖਾਓ, ਕਿੰਨੇ ਕਮਰੇ ਥੱਲੇ?
ਹਾਂਜੀ, ਆਹ ਜੀ ਮੇਨ ਬੈੱਡਰੂਮ ਆ ਗਿਆ ਜੀ।
ਅੱਛਾ ਜੀ,
ਇਹ ਵੀ ਬਸ 11 9 ਕੁ ਦਾ ਇੱਥੇ ਜੀ ਹੈਗਾ ਜੀ।
ਠੀਕ ਹੈ ਬਾਈ, ਹਾਂ ਸੀਮਤ ਜਿਹਾ ਨਾ। ਤੇ ਇੱਧਰੋਂ ਇੱਕ ਇਹਨੂੰ ਵਿੰਡੋ ਇੱਧਰ ਦੇਤੀ ਹੈ ਨਾ ਬਾਈ।
ਹਾਂਜੀ ਹਾਂ, ਹਾਂ, ਇੱਧਰ ਵਿੰਡੋ ਕਰਤੀ ਇੱਧਰ।
ਤੇ ਬਾਈ ਇੱਕ ਚੀਜ਼ ਜ਼ਰੂਰ ਹੈ, ਵੈਸੇ ਖੇਤਾਂ 'ਚ ਆ ਕੋਠੀ, ਰੌਸ਼ਨੀ ਵਧੀਆ ਪੈਂਦੀ ਹੈ ਕੋਠੀ ਦੇ ਵਿੱਚ।
ਹਾਂਜੀ ਹਾਂਜੀ,
ਤੇ ਇਹਦੇ ਨਾਲ ਇੱਧਰ ਡਰੈਸਿੰਗ ਏਰੀਆ ਅਟੈਚ ਹੈ।
ਇਹ ਡਰੈਸਿੰਗ ਰੂਮ ਆ ਗਿਆ ਜੀ, ਇਹਦੇ ਨਾਲ ਬਾਥਰੂਮ ਆ ਗਿਆ ਜੀ।
ਠੀਕ ਹੈ ਬਾਈ, ਤੇ ਗੇਟ ਲੌਬੀ 'ਚ ਵੀ ਦਿੱਤਾ ਦੋਸਤੋ।
ਹਾਂ,
ਇੱਕ ਚੀਜ਼ ਹੈ ਵੀ 1200 ਸਕੁਅਰ ਫੁੱਟ ਏਰੀਆ, ਆਪਾਂ ਅਕਸਰ ਕੋਠੀਆਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਕੋਈ 2000 ਸਕੁਅਰ ਫੁੱਟ ਏਰੀਆ, ਕਈ ਵਾਰੀ 1800 ਸਕੁਅਰ ਫੁੱਟ ਏਰੀਆ ਇਕੱਲਾ ਗਰਾਊਂਡ ਫਲੋਰ ਹੀ ਬਣਾਈ ਬੈਠੇ ਹੁੰਦੇ ਆਪਣੇ ਭਰਾ।
ਹਾਂਜੀ ਹਾਂਜੀ
ਉੱਥੇ ਇਹ ਹੁੰਦਾ ਹੁੰਦਾ ਜਿਵੇਂ ਕਿ ਬਾਈ ਤੁਹਾਡੀ ਛੋਟੀ ਫੈਮਿਲੀ ਸੀ, ਤੁਸੀਂ ਜਦੋਂ ਘਰ ਬਣਾਉਣਾ ਸੀ, ਜੇ ਤੁਸੀਂ ਇਹ ਗੱਲ ਕਹਿੰਦੇ ਵੀ ਵੀਰੇ 2000 ਸਕੁਅਰ ਫੁੱਟ ਦੀ ਕੋਠੀ ਬਣਾਉਣੀ ਹੈ, ਉੱਥੇ ਜੇ ਤੁਹਾਨੂੰ ਆਰਕੀਟੈਕਟ ਤੇ ਮਿਸਤਰੀ ਚੰਗੇ ਹੋਣ ਤਾਂ ਤੁਹਾਨੂੰ ਕਹਿਣਗੇ ਵੀ ਆਪਾਂ ਏਰੀਆ ਇੰਨਾ ਹੀ ਬਣਾਵਾਂਗੇ ਵੀ ਤੁਹਾਡਾ ਇਹ ਡਬਲ ਬਣ ਜੇ ਤਾਂ ਸੋਹਣਾ ਵੀ ਲੱਗੂ, ਏਰੀਆ ਨਹੀਂ ਵਧਣ ਦਿੰਦੇ ਆਪਾਂ।
ਹਾਂਜੀ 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 ਹਾਂਜੀ, ਸੋਹਣਾ ਲੱਗਦਾ ਜੀ। ਹਾਂਜੀ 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 ਹਾਂਜੀ, ਬਾਕੀ ਇਹਦੀ ਲੁੱਕ ਉੱਪਰ ਦੇ ਨਾਲ ਹੀ ਬਣਦੀ ਹੈ ਜੀ ਮੇਨ ਤਾਂ।
ਨਾਲੇ ਬਾਈ ਕਦੇ ਯੂਜ਼ ਕੀਤਾ ਜਾਂਦਾ ਉੱਪਰ ਵਾਲੇ ਪਾਸੇ, ਹਨਾ। ਤੇ ਹਾਂ, ਸਿੰਗਲ ਪੋਰਸ਼ਨ ਬਣਾ ਤਾਂ 1800 ਥੱਲੇ ਵੀ ਲੈਂਦੇ ਆ, ਪਰ ਇਹ ਨਾਲੇ ਤਾਂ ਸਾਰਾ ਏਰੀਆ ਸਾਰਾ ਮੰਨ ਕੇ ਚੱਲੋ ਵੀ 1800 ਬਣਿਆ, ਨਾਲੇ ਡਬਲ ਬਣ ਗਿਆ, ਬਾਹਰੋਂ 25 2600 ਲੱਗਦਾ।
ਹਾਂਜੀ, ਬਣ ਜਾਂਦਾ ਜੀ। ਹਾਂਜੀ, 1800, ਹਾਂਜੀ, 2500-2600।
ਤੇ ਬਾਈ ਹੁਣ ਆਪਾਂ ਇੱਧਰ ਰੂਮ ਦਿਖਾਤਾ, ਇੱਕ ਡਰੈਸਿੰਗ ਏਰੀਆ, ਇੱਕ ਵਾਸ਼ਰੂਮ ਅਟੈਚ ਹੈ, ਲੌਬੀ ਨਾਲ ਵੀ ਅਟੈਚ ਹੈ ਨਾ ਇਹ।
ਹਾਂਜੀ, ਇਹ ਲੌਬੀ ਨਾਲ ਅਟੈਚ ਹੈ। ਆ ਵੀ ਬੈੱਡਰੂਮ ਹੈ ਜੀ, ਇਹਦੇ ਨਾਲ ਸਟੋਰ ਰੂਮ ਕਰਤਾ ਜੀ ਇੱਧਰ।
ਅੱਛਾ ਠੀਕ ਹੈ ਬਾਈ, ਇੱਕ ਬੈੱਡਰੂਮ ਆ ਗਿਆ। ਠੀਕ ਹੈ ਜੀ, ਇਹਦੇ 'ਚ ਸਟੋਰ ਕੱਢਤਾ ਬਾਈ ਹੈ।
ਹਾਂਜੀ, ਇੱਧਰ ਪੇਟੀਆਂ ਵਗੈਰਾ ਉੱਪਰ ਉੱਪਰ ਇਹਦੇ ਪਰਛੱਤੀ ਬਣਾ ਰੱਖੀ ਇਹਦੀ ਨਾ, ਜ਼ਿਆਦਾ ਹੀ ਨਹੀਂ ਹੈਗਾ ਨਕਸ਼ੇ ਤੇ ਪ੍ਰੋਪਰ 1200 ਇਹ ਥੱਲੇ ਹੈ, 600 ਉੱਪਰ ਹੈ।
ਸਾਰੀ ਆਪਸ਼ਨ ਹੈ ਬਾਈ। 1200 ਮੈਨੂੰ ਐਂ ਲੱਗਦਾ ਏਰੀਆ ਜ਼ਿਆਦਾ ਤਾਂ ਨਹੀਂ ਬਾਈ? ਅੱਛਾ ਅੱਛਾ, 1800 ਹੀ ਹੈ।
ਸਾਨੂੰ ਵੀ ਪਹਿਲਾਂ ਏਸੀ ਤੇ ਬਾਹਲਾ ਨਾ ਕਰ ਦਿਓ ਨਾ, ਕਿਉਂ ਡਰ ਹੁੰਦਾ ਯਾਰ ਕਰਦੇ ਕਰਦੇ ਵੀ ਵਧਾ ਦਿੰਦਾ 200-300 ਦਾ, ਤੇ ਵੀ ਉਹਨਾਂ ਨੇ ਫਿਰ ਵੀ ਵਧੀਆ ਰੱਖਿਆ ਸੀ।
ਠੀਕ ਹੈ, ਹਾਂ ਹਾਂ, ਵੀ ਜਦੋਂ ਆਪਾਂ ਨੂੰ ਏਰੀਏ ਦਾ ਹੀ ਇੰਨਾ ਕਹਿਤਾ ਵੀ ਸਾਨੂੰ 2000 ਤੋਂ ਥੱਲੇ ਥੱਲੇ ਰੱਖੀ, ਵੀ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ, ਆਪਣੀ ਤਾਂ ਫੀਸ ਹੀ ਵਧਣੀ ਹੈ, ਵੀ ਉਹਦੇ ਨਾਲ ਅਗਲੇ ਦੇ ਖਰਚੇ ਨਾ ਵਧਵਾ ਦਿਓ ਆਪਾਂ।
ਹਾਂਜੀ ਹਾਂਜੀ, ਤੇ ਬਾਕੀ ਉਹਨੂੰ ਪਤਾ ਸੀ, ਆਪਾਂ ਨੂੰ ਪਹਿਲਾਂ ਗੱਲ ਹੀ ਕੀਤੀ ਵੀ ਆਪਾਂ ਓਨਾ ਕੀ ਰੱਖਣਾ, ਬਜਟ ਆਪਣਾ ਇੰਨਾ ਕੀ ਹੈ, ਵੀ ਜੇ ਬਾਈ ਚਾਂਸ 200-300 ਸਕੁਅਰ ਫੁੱਟ ਵੀ ਵੱਧ ਜਾਂਦਾ ਫਿਰ ਆਪਣਾ ਵੀ ਦੂਜਾ ਕੰਮ ਖੜ ਜਾਂਦਾ।
ਵੀ ਤਿੰਨ ਤਿੰਨ ਤਾਂ ਜੀ ਆ ਆਪਾਂ ਸਾਰੇ ਇਹੋ ਜਿਹੇ ਫੈਮਿਲੀ ਦੇ ਵਿੱਚ। ਬਜਟ ਉੱਪਰ ਚੱਲ ਜਾਂਦਾ ਬਾਈ, ਸਰੀਆ ਵੀ ਵੱਧ ਪੈਣਾ, ਸੀਮੈਂਟ ਵੀ ਵੱਧ ਲੱਗਣਾ, ਇੱਟਾਂ ਵੀ ਵੱਧ ਲੱਗਣੀ ਹੈ, ਕਿਉਂਕਿ ਸਾਰਾ ਬਜਟ ਹੀ ਉੱਪਰ ਚੱਲ ਜਾਂਦਾ।
ਹਾਂ, ਸਾਰਾ ਕੁਛ ਹੀ ਹੈ। ਹਾਂ, ਮਿਸਤਰੀ ਲੇਬਰ ਵੱਧ ਲੱਗਣੀ ਆ।
ਹਾਂ ਹਾਂਜੀ ਬਾਈ, ਤੇ ਇਹਦਾ ਜੇ ਆਪਾਂ ਦੇਖੀਏ ਸੀਵਰੇਜ ਵਗੈਰਾ, ਜਿਵੇਂ ਹੁਣ ਤੁਸੀਂ ਆਹ ਕੁੱਟੀ ਬੈਠੇ ਹੋ ਰੋੜੀ ਹੈ ਨਾ, ਅੱਗੇ ਪੱਥਰ ਦੀ ਤਿਆਰੀ ਹੈ, ਤੇ ਸਾਰਾ ਓਕੇ ਹੋਇਆ ਹੋਇਆ ਸੀਵਰੇਜ ਦਾ ਕੰਮ।
ਹਾਂਜੀ ਹਾਂਜੀ ਹਾਂਜੀ, ਹਾਂ, ਹਾਂਜੀ, ਨਕਸ਼ੇ ਦਾ ਫਾਇਦਾ ਹੀ ਸਭ ਤੋਂ ਵੱਡਾ ਹੈ ਜੀ। ਜਿੰਨਾ ਵੀ ਸੀਵਰੇਜ ਦਾ ਪਾਣੀ ਹੈ, ਇੱਥੋਂ ਤੱਕ ਕਿ ਏਸੀ ਦਾ ਵੀ ਪਾਣੀ ਨਾ ਜਿਹੜਾ ਸਾਰਿਆਂ ਕਮਰਿਆਂ ਦਾ, ਬਾਥਰੂਮ ਦਾ, ਰਸੋਈ ਦਾ, ਕਿਚਨ ਦਾ, ਉਹ ਸਾਰਾ ਅੰਡਰਗਰਾਊਂਡ ਕਰਕੇ ਬਾਹਰ ਕੀਤਾ ਜੀ।
ਠੀਕ ਹੈ ਜੀ। ਹਾਂਜੀ,
ਉੱਪਰ, ਹਾਂਜੀ, ਉੱਪਰਲੇ ਦਾ ਵੀ ਥੱਲੜੇ ਦਾ ਵੀ।
ਇੱਕ ਥਾਂ ਹੀ ਕਰਤਾ। ਠੀਕ ਹੈ ਬਾਈ,
ਉਸ ਤੋਂ ਬਾਅਦ ਇਹ ਨਹੀਂ ਵੀ ਆਪਾਂ ਨੂੰ ਪਾਣੀ ਪਾਈਪਾਂ ਅੱਡਾ ਇੱਥੇ ਪਾਉਣੀ ਪਵੇ, ਉਹ ਕਰਨਾ ਪਵੇ ਨਾ।
ਠੀਕ ਹੈ ਬਾਈ। ਹਾਂ, ਰੋਜ਼ ਕਿਹੜਾ ਭੰਨੀ ਨਹੀਂ, ਕੰਧਾਂ ਵੀ ਨਹੀਂ ਭੰਨੀ ਦੀਆਂ।
ਤੇ ਹਾਂਜੀ ਹਾਂ,
ਤੇ ਨਾਲੇ ਹੋਰ ਆ ਬਾਈ, ਜਿਹੜਾ ਏਸੀ ਆਉਂਦਾ ਨਾ, ਮੰਨ ਕੇ ਚੱਲੋ ਹੁਣ ਚਲੋ ਫਿਟਿੰਗ ਵਿੱਚ ਵਗੈਰਾ ਵਿੱਚ ਵੀ ਕੀਤੀ ਹੈ ਜਿਹੜੀ ਪਾਣੀ ਦੀ ਸਪਲਾਈ ਹੈ।
ਹਾਂਜੀ ਹਾਂਜੀ
ਕਈ ਵਾਰੀ ਆਪਾਂ ਪਾਈਪ ਜੀ ਲਾ ਕੇ ਬਾਹਰ ਜੇ ਡੁੱਲੀ ਜਾਂਦੀ ਹੁੰਦੀ ਹੈ, ਬਾਲਟੀ ਜੀ ਧਰ ਦਿੰਦੇ ਆ, ਉਹ ਖਾਲੀ ਕਰਕੇ ਆਉਣੀ ਪੈਂਦੀ, ਉਦਾਂ ਦਾ ਕੁਛ ਨਹੀਂ ਝੰਜਟ ਰੱਖਿਆ ਨਾ।
ਹਾਂਜੀ। ਉਹ ਖਾਲੀ ਨਾ। ਅੱਛਾ, ਬਾਕੀ ਜਿਹੜੀ ਇਲੈਕਟ੍ਰੀਸ਼ਨ ਫਿਟਿੰਗ ਆ ਗਈ, ਉਹ ਵੀ ਅੰਡਰਗਰਾਉਂਡ, ਜਿਵੇਂ ਕੈਮਰੇ ਲਾਤੇ ਥਾਂ ਥਾਂ ਤੇ, ਹਰ ਥਾਂ ਤੇ ਪੁਆਇੰਟ ਦਿੱਤਾ ਕੈਮਰੇ ਦਾ ਪਹਿਲਾਂ ਹੀ ਸਾਰਿਆਂ ਦੀ ਘੱਟੋ ਘੱਟ।
ਹਾਂਜੀ, ਦਿੱਤਾ ਹੀ ਹੋਇਆ, ਇੱਕ ਥਾਂ ਆਪਾਂ ਫਿੱਟ ਕਰਨਾ, ਉੱਥੋਂ ਸਾਰਾ ਸਿਸਟਮ ਚੱਲੂਗਾ, ਲਾ ਜਿੱਥੇ ਮਰਜ਼ੀ ਲਓ।
ਹਾਂਜੀ ਹਾਂਜੀ। ਸਾਰੇ ਮੰਨ ਲਓ ਬਾਹਰ ਕਾਰਨਰਾਂ ਤੇ ਹੋ ਗਿਆ, ਜਿਵੇਂ ਉੱਪਰਲੇ ਤੇ ਹੋ ਗਿਆ ਨਾ, ਥੱਲੇ ਤੇ, ਹਰ ਇੱਕ ਥਾਂ ਤੇ ਲਾਤਾ ਵੀ ਉਹ ਆਪਣੀ ਮਰਜ਼ੀ ਜਿੰਨੇ ਲਾਉਣੇ ਨਾ ਲਾਉਣੇ, ਵੀ ਕੇਰਾ ਸਾਰਾ ਕੰਮ ਨਿਬੇੜਤਾ ਹੀ ਅੰਦਰਲਾ।
ਆਪਸ਼ਨ ਦਿੱਤੀ, ਉਹਦੀ ਤਾਰ ਆਪਾਂ ਤੋਂ ਅਲੱਗ ਤੋਂ ਨਹੀਂ ਪਾਉਣੀ ਪੈਣੀ।
ਨਾ, ਅਲੱਗ ਤੋਂ ਨਹੀਂ, ਅਲੱਗ ਇੱਕ ਥਾਂ ਤੋਂ ਕੀਤੇ, ਜਿਵੇਂ ਇੱਥੇ ਆਹ LCD ਦਾ ਪੁਆਇੰਟ ਉਹਦਾ ਇੱਥੇ ਹੈ ਕੈਮਰਿਆਂ ਦਾ, ਐਸੇ ਤੋਂ ਹੀ ਸਾਰੇ ਕਿਤੇ ਪੈਪ ਪਾਈ ਪੈ ਗਈ ਪਹਿਲਾਂ ਹੀ ਉਹਦੀ।
ਬਿਲਕੁਲ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ। ਕਹਿਣ ਦਾ ਮਤਲਬ ਸਾਰੀ ਪਲਾਨਿੰਗ ਕੋਠੀ ਦੀ ਬਹੁਤ ਤਰੀਕੇ ਨਾਲ ਕੀਤੀ ਹੈ।
ਹਾਂਜੀ।
ਅਸਲ 'ਚ ਗੱਲ ਇੱਥੇ ਆਉਂਦੀ ਹੈ ਵੀ ਜਦੋਂ ਕੋਈ ਤੁਹਾਨੂੰ ਚੰਗਾ ਆਰਕੀਟੈਕਟ ਮਿਲਦਾ ਤਾਂ ਇੱਕ ਆਰਕੀਟੈਕਟ ਦੇ ਸਹਾਰੇ ਹੁੰਦਾ, ਕਈ ਗੱਲਾਂ ਬਾਈ ਮਾਲਕ ਦੇ ਧਿਆਨ 'ਚ ਨਹੀਂ ਹੁੰਦੀਆਂ ਹਨਾ।
ਨਹੀਂ ਹੁੰਦੀ ਆਪਾਂ ਨੂੰ ਕਿਉਂਕਿ ਘਰ ਨਾ ਹੀ ਬਹੁਤ ਬੰਦਾ ਇਹ ਕਿਹੜਾ ਰੋਜ਼ ਬਣਾਉਂਦਾ ਹੈ।
ਹੁਣ ਤੁਸੀਂ ਮੰਨ ਲਓ ਸੀਵਰੇਜ ਦੀ ਪਾਈਪ, ਇਲੈਕਟ੍ਰੀਕਲ ਪਾਈਪ, ਤੁਸੀਂ ਇਹਦੀ ਗੱਲ ਤਾਂ ਕਰ ਲੈਂਦੇ, ਆਪਣੇ ਦਿਮਾਗ 'ਚ ਇਹ ਨਹੀਂ ਆਉਂਦਾ ਵੀ ਯਾਰ ਜੇ ਕੈਮਰੇ ਲਵਾਉਣੇ ਆਪਾਂ ਉਹ ਬਾਅਦ 'ਚ ਅਲੱਗ ਤੋਂ ਲਵਾ ਲਾਂਗੇ।
ਹਾਂਜੀ ਹਾਂਜੀ ਹਾਂ।
ਹੁਣ ਤੁਸੀਂ ਇਹ ਆਪਸ਼ਨ ਰੱਖੀ ਨਹੀਂ ਹੋਣੀ, ਅਗਲੇ ਨੇ ਪਹਿਲਾਂ ਹੀ ਮੰਨ ਕੇ ਚੱਲੋ ਵੀ ਇਹ ਡਿਜ਼ਾਈਨ ਦੇ ਵਿੱਚ ਹੀ ਦੇਤਾ ਵੀ ਬਾਈ ਇਹਦੀ ਸਾਰੀ ਜਿੰਨੀ ਵੀ ਹੋਊਗੀ ਸਰਵਿਸ ਉਹ ਆਪਾਂ ਇਕੱਠੀ ਕਰ ਦਿੰਦੇ ਹਾਂ ਹਨਾ।
ਨਹੀਂ, ਹਾਂਜੀ ਹਾਂ। ਵਿੱਚ ਹੀ ਦੇਤਾ ਜੀ ਉਹਨੇ। ਹਾਂਜੀ ਹਾਂਜੀ
ਤੇ ਵਧੀਆ ਬਾਈ। ਤੇ ਬਾਈ ਉੱਪਰੋਂ ਦਿਖਾਈਏ ਹੁਣ, ਤੇ ਥੱਲੇ ਬਾਈ ਤੁਸੀਂ ਦਿਖਾਤਾ ਇੱਕ ਵਾਰੀ ਡਿਜ਼ਾਈਨ ਨਾ, ਤੁਸੀਂ ਇੱਥੋਂ ਝਾਤ ਮਰਵਾ ਦਿਓ ਬਾਈ।
ਹਾਂਜੀ। ਆ ਜਾਓ ਉੱਪਰ।
ਆਹ ਆਪਾਂ ਪੋਰਚ ਦੇ ਵਿੱਚੋਂ ਐਂਟਰ ਹੋਏ ਸੀ ਇੱਧਰੋਂ, ਇੱਧਰ ਡਰਾਇੰਗ ਰੂਮ ਆ ਗਿਆ ਜੀ, ਤੇ ਨਾਲ ਹੀ ਆ ਗਿਆ ਕਿਚਨ, ਤੇ ਇੱਧਰ ਬੈੱਡਰੂਮ ਅਗਲੀ ਵੀ ਦਿਖਾ ਦਿਓ ਬਾਈ। ਤੇ ਫਿਰ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਲੈ ਕੇ ਚੱਲਾਂਗੇ। ਆਹ ਬੈੱਡਰੂਮ ਆ ਗਿਆ ਜੀ, ਇੱਧਰ ਬੈੱਡਰੂਮ ਆ ਗਿਆ ਫਸਟ ਬੈੱਡਰੂਮ, ਨਾਲ ਡਰੈਸਿੰਗ ਏਰੀਆ ਤੇ ਵਾਸ਼ਰੂਮ ਏਰੀਆ ਅਟੈਚ, ਤੇ ਇੱਧਰਲੇ ਬੈੱਡਰੂਮ ਦੇ ਵਿੱਚ ਇੱਕ ਸਟੋਰ ਰੂਮ। ਤੇ ਬਾਈ ਬੁੱਕਲ ਜੀ ਚੈੱਕ ਆ, ਇਹ ਨਹੀਂ ਕਹਿ ਸਕਦੇ ਆਪਾਂ ਵੀ ਆਹ ਜ਼ਿਆਦਾ ਖੁੱਲ੍ਹਾ ਜਿਹਾ ਹੋ ਰਿਹਾ ਹੋਵੇ ਥੱਲੋਂ ਹਨਾ, ਏਰੀਆ ਜ਼ਿਆਦਾ ਹੋਵੇ, ਕਿਉਂਕਿ 1200 ਥੱਲੇ 600 ਉੱਪਰ 1800 ਸਕੁਅਰ ਫੁੱਟ ਏਰੀਆ ਜਮਾਂ ਸੀਮਤ ਹੈ ਇੱਕ ਛੋਟੇ ਪਰਿਵਾਰ ਵਾਸਤੇ।
ਹਾਂਜੀ ਹਾਂਜੀ ਹਾਂਜੀ। 1800 ਹੀ ਹੈ।
ਬਾਈ ਜੇ ਘਰ ਬਣਾਉਣਾ ਹੋਵੇ ਇਸ ਤੋਂ ਵਧੀਆ ਕੋਈ ਡਿਜ਼ਾਈਨ ਹੋ ਨਹੀਂ ਸਕਦਾ। ਆਪਾਂ ਅਕਸਰ ਤੁਹਾਨੂੰ ਜਿਹੜੇ ਜਿਹੜੇ ਸੋਹਣੇ ਸੋਹਣੇ ਡਿਜ਼ਾਈਨ ਹੁੰਦੇ ਆ, ਆਪਾਂ ਫੈਮਿਲੀ ਦੇ ਅਕੋਰਡਿੰਗ ਦਿਖਾਉਣੇ ਆ ਵੀ ਤੁਹਾਡਾ ਪਰਿਵਾਰ ਕਿੱਡਾ, ਤੁਸੀਂ ਉਸ ਨੂੰ ਆਪਣੇ ਤੇ ਲਾ ਕੇ ਦੇਖਿਓ ਵੀ ਆਪਾਂ ਉੱਡਾ ਕੀ ਬਣਾਈਏ ਜਿੰਨਾ ਕੁ ਆਪਾਂ ਨੂੰ ਸੂਟੇਬਲ ਆ। ਬਾਈ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆ ਗਏ, ਥੱਲੋਂ ਦੇਖ ਲਿਆ ਆਪਣੇ ਭਰਾਵਾਂ ਨੂੰ ਸਾਰਾ ਡਿਜ਼ਾਈਨ ਜਿੰਨਾ ਵੀ ਬਣਿਆ, ਤੇ ਪੀਓਪੀ ਦੀ ਵੀ ਹੋ ਗਈ ਹੈ ਨਾ ਬਾਈ ਸਾਰੇ ਦੀ।
ਹਾਂਜੀ ਹਾਂਜੀ ਹਾਂਜੀ। ਇਹ ਜੀ ਪਹਿਲੀ ਕਰਾਤੀ ਛੱਤਾਂ ਦੀ।
ਠੀਕ ਹੈ ਜੀ। ਤੇ ਇਹਦੇ ਚ ਬਾਈ ਨਾ ਇੱਕ ਸ਼ੋਰਾ ਥੋੜਾ ਜਿਹਾ ਨਜ਼ਰ ਆ ਰਿਹਾ ਹੈਗਾ, ਤੁਸੀਂ ਪਾਣੀ ਪੂਣੀ ਕਿਹੜਾ ਵਰਤਿਆ ਹੈ?
ਹਾਂਜੀ ਹਾਂਜੀ। ਦੇਖੋ, ਆਪਾਂ ਤਾਂ ਪਾਣੀ ਦਾ ਨਹਿਰ ਦਾ ਵਰਤਿਆ ਨਾ, ਪਰ ਇਹ ਕਈ ਵਾਰ ਕੀ ਹੁੰਦਾ, ਥੋੜਾ ਇੱਟਾਂ ਜਿਹਾ ਕਰਕੇ ਜ਼ਿਆਦਾ ਆਉਂਦਾ ਹੈਗਾ ਨਾ।
ਠੀਕ ਹੈ ਜੀ, ਇੱਟ 'ਚ ਹੋ ਜਾਂਦਾ ਹੈ।
ਹਾਂਜੀ, ਇੱਟ 'ਚ। ਬਾਕੀ ਵੀ ਕੋਈ ਵੀ ਕੋਠੀ ਕਰਾ ਪਾਉਣੇ ਕਿਰਾ ਤਾਂ ਨਿਕਲਦੀ ਹੁੰਦਾ ਜੀ ਇਹ ਵਿੱਚੋਂ।
ਠੀਕ ਹੈ ਬਾਈ, ਠੀਕ ਹੈ। ਵੀ ਮਾੜੇ ਮਾੜੇ ਨਾਲ ਹਨਾ, ਇਹ ਕਹਿਣ ਦਾ ਮਤਲਬ ਆਪਾਂ ਚਾਹੇ ਕਿੰਨੀ ਸਮਝਦਾਰੀ ਇੱਥੇ ਵਰਤ ਲਈਏ, ਵੀ ਕਈ ਵਾਰੀ ਇੱਟ 'ਚ ਹੁੰਦਾ ਪਾਣੀ, ਜਿਵੇਂ ਤੁਸੀਂ ਨਹਿਰੀ ਵਰਤਿਆ ਸੀ ਨਾ।
ਹਾਂਜੀ ਹਾਂਜੀ ਹਾਂ। ਵਰਤ ਲਈਏ, ਹਾਂਜੀ ਹਾਂ। ਹਾਂ, ਇੱਟ 'ਚ ਹੋ ਜਾਂਦਾ, ਹਾਂਜੀ ਹਾਂ।
ਤੇ ਹੁਣ ਆਪਾਂ ਬਾਈ ਉੱਪਰ ਵਾਲੇ ਪੋਰਸ਼ਨ ਤੇ ਇੱਥੇ ਕਿੰਨੇ ਰੂਮ ਆ ਬਾਈ, ਕੀ ਕੀ ਬਣਿਆ ਉਹ ਦਿਖਾਇਓ।
ਉੱਪਰ ਇੱਕ ਰੂਮ ਹੈ ਜੀ ਆਪਣਾ, ਨਾਲ ਉਹਦੇ ਬਾਥਰੂਮ ਅਟੈਚ ਹੈ।
ਠੀਕ ਹੈ ਜੀ, ਠੀਕ ਹੈ ਬਾਈ। ਤੇ ਆਹ ਆ ਗਿਆ ਪਹਿਲਾ ਬੈੱਡਰੂਮ ਬਾਈ ਉੱਪਰ, ਤੇ ਇਹਦੇ ਨਾਲ ਵਾਸ਼ਰੂਮ ਅਟੈਚ ਕਰਤਾ, ਤੇ ਇੱਧਰ ਬਾਲਕੋਨੀ ਆ ਗਈ ਬਾਈ।
ਹਾਂਜੀ ਹਾਂਜੀ। ਆਹ ਬਾਲਕੋਨੀ ਆ ਗਈ, ਨਾਲ ਇੱਧਰ ਗਲਾਈ ਆ ਗਈ, ਵੀ ਇੱਧਰੋਂ ਵੀ ਦੇਖਣ 'ਚ ਵੀ ਐਂ ਲੱਗਦਾ ਵੀ ਇੱਧਰ ਮੂੰਹ ਹੈ ਕੋਠੀ ਦਾ ਜੀ, ਮਤਲਬ ਕਿ।
ਤੇ ਇੱਥੇ ਲੱਗਣਾ ਬਾਈ ਕੁਛ ਹੈ ਨਾ?
ਹਾਂਜੀ, ਇੱਥੇ ਗ੍ਰਿਲ ਲੱਗ ਜੂਗੀ, ਐਂ ਉੱਪਰ ਨੂੰ ਇੱਥੋਂ ਵਧੀਆ ਇੱਧਰ ਆਦੇ, ਇੱਧਰ ਸਾਡੇ ਪਸ਼ੂ ਵਗੈਰਾ ਆ ਗਏ, ਇਹਨਾਂ ਦਾ ਨਿਗਾਹ ਮਾਰਨ ਨੂੰ ਉੱਪਰੋਂ ਨਾ, ਤੇ ਨਾਲੇ ਇੱਧਰ ਚਾਰ ਚੁਫੇਰੇ ਨਿਗਾਹ ਰਹਿੰਦੀ ਜੀ।
ਅੱਛਾ, ਗ੍ਰਿਲ ਲਾਉਣੀ ਹੈ। ਠੀਕ ਹੈ ਬਾਈ, ਠੀਕ ਹੈ। ਤੇ ਇੱਧਰ ਬਾਈ ਇੱਕ ਵਾਸ਼ਰੂਮ ਅਟੈਚ ਹੋ ਗਿਆ ਹਨਾ।
ਹਾਂਜੀ।
ਤੇ ਇੱਧਰਲੇ ਪਾਸੇ ਕੀ ਰੱਖਿਆ ਦਿਖਾਇਓ ਬਾਈ।
ਆਹ ਬਾਈ?
ਇਹ ਜੀ ਪੂਜਾ ਰੂਮ ਕਹਿੰਦੇ ਆਪਾਂ, ਪਾਠ ਪੂਜਾ ਕਰਨ ਵਾਸਤੇ ਉੱਪਰ ਸਹੀ ਰਹਿੰਦਾ ਜੀ, ਥੱਲੇ ਥੋੜਾ ਬਹੁਤਾ ਡਿਸਟਰਬ ਵਾਲਾ ਹੁੰਦਾ।
ਅੱਛਾ ਅੱਛਾ, ਠੀਕ ਠੀਕ, ਹਾਂ ਇਹ ਵੀ ਗੱਲ ਸਹੀ ਹੈ ਬਾਈ, ਹਨਾ?
ਹਾਂਜੀ, ਇਹ ਉੱਪਰ ਵਧੀਆ ਰਹਿੰਦੀ ਹੈ ਜੀ, ਨਾਲੇ ਥਾਂ ਖੁੱਲ੍ਹਾ ਜਿਹਾ ਬਣ ਗਿਆ ਇਹਦੇ 'ਚ।
ਤੇ ਇਹ ਉੱਪਰ ਵਾਲੇ ਪਾਸੇ ਪੂਜਾ ਰੂਮ ਆ ਗਿਆ ਜੀ, ਇੱਕ ਬੈੱਡਰੂਮ ਨਾਲ ਵਾਸ਼ਰੂਮ ਏਰੀਆ ਅਟੈਚ ਹੈਗਾ।
ਹਾਂਜੀ ਹਾਂਜੀ
ਕਹਿਣ ਦਾ ਮਤਲਬ ਸਿਰਫ 600 ਸਕੁਅਰ ਫੁੱਟ ਏਰੀਆ, ਵਿੱਚੇ ਲੌਬੀ, ਵਿੱਚੇ ਵਾਸ਼ਰੂਮ ਤੇ ਇੱਕ ਰੂਮ ਹੋ ਗਿਆ ਜਿਹੜਾ, ਤੇ ਨਾਲ ਆਹ ਏਰੀਆ ਹੋ ਗਿਆ ਇੱਧਰ।
ਹਾਂਜੀ ਹਾਂਜੀ, ਨਾਲ ਆ ਕੇ ਗਲਾਈਆਂ ਬਣ ਗਈਆਂ ਇੱਥੇ, ਨਾਲੇ ਇੱਥੇ ਮੰਜਾ ਮੁੰਜਾ ਡਾਹ ਨੂੰ ਵਧੀਆ ਜੀ, ਸਿਆਲ 'ਚ ਵੀ ਗਰਮੀ 'ਚ ਵੀ ਹਵਾ ਆਉਂਦੀ ਖੁੱਲ੍ਹਾ ਖੁੱਲ੍ਹਾ ਆ ਕੰਮ।
ਠੀਕ ਹੈ, ਹਾਂਜੀ ਬਾਈ, ਹਾਂਜੀ। ਬਾਕੀ ਵੈਸੇ ਖੇਤਾਂ 'ਚ ਸੋਹਣਾ ਲੱਗਣਾ ਤੇ ਹਵਾ ਵੀ ਬਾਈ ਇੱਥੇ ਆਉਂਦੀ ਹੈ ਖੇਤਾਂ ਦੇ ਵਿੱਚ ਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਤੇ ਇੱਧਰ ਵੀ ਬਾਈ ਉਹੀ ਲਾਉਣੀ ਆ, ਗਰਿੱਲ ਲਾਉਣੀ?
ਹਾਂ, ਇੱਥੇ ਗਰਿੱਲ ਹੀ ਆਊਗੀ ਸਾਰੀ।
ਠੀਕ ਹੈ ਬਾਈ, ਠੀਕ ਹੈ।
ਇੱਕ ਉਹ ਸਾਹਮਣੇ ਬਣਾਤਾ ਉੱਧਰ ਥੋੜਾ ਛੋਟਾ ਜਿਹਾ।
ਤੁਸੀਂ ਕਾਫੀ ਸਾਰੇ ਪਾਸੇ ਫਰੰਟ ਦਿੱਤਾ ਹੈ ਨਾ ਕੋਠੀ ਨੂੰ, ਡਿਜ਼ਾਈਨ ਸੋਹਣਾ ਬਾਈ।
ਹਾਂਜੀ
ਤੇ ਅਸਲ ਬਾਈ ਮੇਨ ਗੱਲ ਜਿਹੜੀ ਹੈਗੀ ਆ ਉਹ ਏਰੀਏ ਦੀ ਹੈ ਵੀ 1800 ਏਰੀਏ ਤੋਂ ਨਾ ਵੱਧ ਜਾਂਦਾ ਹੁੰਦਾ ਜਦੋਂ ਡਬਲ ਪੋਰਸ਼ਨ ਬਣਾਈਏ।
ਹਾਂਜੀ ਹਾਂਜੀ ਹਾਂਜੀ
ਇਹ ਸਿਰਫ 1800 ਸਕੁਅਰ ਫੁੱਟ ਏਰੀਆ, ਦੇਖਣ ਨੂੰ 2500 2600 ਲੱਗਦਾ ਬਾਹਰੋਂ, ਹਨਾ?
ਹਾਂਜੀ
ਵੀ ਨਾਲੇ ਏਰੀਆ ਨਹੀਂ ਵਧਣ ਦਿੱਤਾ, ਨਾਲੇ ਤੁਸੀਂ ਛੋਟੇ ਪਰਿਵਾਰ ਵਾਸਤੇ ਏਰੀਆ ਸੀਮਤ ਰੱਖਿਆ, 1800 ਸਕੁਅਰ ਫੁੱਟ ਏਰੀਆ।
ਹਾਂਜੀ
ਤੇ ਦੋਸਤੋ ਕਿਵੇਂ ਲੱਗੀ ਵੀਡੀਓ, ਕਿਵੇਂ ਲੱਗਿਆ ਤੁਹਾਨੂੰ ਕੋਠੀ ਦਾ ਨਕਸ਼ਾ? ਉੱਪਰ ਨੰਬਰ ਦੇਵਾਂਗੇ, ਜਿਹੜੇ ਭਰਾਵਾਂ ਨੇ ਇਹ ਨਕਸ਼ਾ ਬਣਾਇਆ ਤੁਸੀਂ ਗੱਲਬਾਤ ਕਰਕੇ ਅਗਰ ਤੁਸੀਂ ਵੀ ਆਪਣੇ ਘਰ ਦਾ ਡਿਜ਼ਾਈਨ ਕਢਵਾਉਣਾ ਚਾਹੁੰਦੇ ਹੋ ਤਾਂ ਬਾਈ ਹੋਰਾਂ ਨਾਲ ਸੰਪਰਕ ਕਰਿਓ, ਉੱਪਰ ਨੰਬਰ ਦਿੰਦੇ ਆ ਜੀ।
ਹਾਂਜੀ।
ਧੰਨਵਾਦ।